ਤੇ ਜਗਰਾਤ ਸਿੰਘ ਉਰਫ ਜੱਜ ਜਿਹੜਾ ਕਿ ਮਰਾਤਪੁਰ ਦਾ ਰਹਿਣ ਵਾਲਾ ਹੈ ਉਹਦੇ ਤੇ ਪਹਿਲਾਂ ਹੀ 4 ਤੋਂ ਵੱਧ ਅਟੈਂਪਟ ਟੂ ਮਰਡਰ ਦੇ ਮੁਕਦਮੇ ਆ ਇੱਕ 144/24 ਮੁਕਦਮਾ ਹੈਗਾ 29/24 ਦਾ ਜਿਹਦੇ ਵਿੱਚ ਮੇਨ ਸ਼ੂਟਰ ਸੀਗਾ ਮਰਡਰ ਮਰਡਰ ਹੋਇਆ ਸੀਗਾ ਉਹਦੇ ਵਿੱਚ ਉਹਦੇ ਵਿੱਚ ਹੀ ਮੇਨ ਅਕਿਊਜ਼ਡ ਵਾਂਟਡ ਸੀਗਾ ਅੱਜ ਸਾਡੀ CIA ਨੂੰ ਤੇ ਨਾਲ ਹੀ ਸਿਟੀ ਤੰਤਨ ਦੀ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਇਹ ਬੰਦਾ ਇੱਥੋਂ ਆ ਰਿਹਾ ਹੈ ਤੇ ਜਦੋਂ ਜਿਹੜਾ 트੍ਰੈਪ ਲਾਇਆ ਤੇ ਨੇ ਪੁਲਿਸ ਦੇ ਵੱਲ ਫਾਇਰਿੰਗ ਕੀਤੀ ਤੇ ਜਵਾਬੀ ਕਾਰਜ ਕਾਰਵਾਈ ਦੇ ਵਿੱਚ ਪੁਲਿਸ ਨੇ ਆਪਣੇ ਸੈਲਫ ਡਿਫੈਂਸ ਦੇ ਵਿੱਚ ਇਹਤੇ ਫਾਇਰ ਕੀਤਾ ਜਿਹੜੀ ਇਹਦੀ ਲੱਤ ਦੇ ਵਿੱਚ ਲੱਗਿਆ ਤੇ ਇਹਨੂੰ ਉਸ ਤੋਂ ਬਾਅਦ ਕਾਬੂ ਕੀਤਾ ਕਰਕੇ ਹਸਪਤਾਲ ਦੇ ਵਿੱਚ ਵੇਜਿਆ ਗਿਆ ਸਰ ਕੀ ਬ੍ਰਾਹਮਤ ਕੀ ਹੋਈ ਇਹਨੂੰ ਇਹਦੇ ਕੋਲ ਇੱਕ 45 ਬੋਲ ਦਾ ਪਿਸਤਲ ਜਿਹੜਾ ਹੈ ਬ੍ਰਾਹਮਤ ਕੀਤਾ ਗਿਆ ਮਾਮਲੇ ਦਰਜ ਨੇ ਕੋਈ ਇਥੇ ਕਿਸੇ 5 ਤੋਂ ਵੱਧ ਅਟੈਪਟ ਮਰਡਰ ਦੇ ਮਾਮਲੇ ਦਰਜ ਨਹੀਂ ਇੱਕ ਮਰਡਰ ਦਾ ਮਰਡਰ ਦੇ ਵਿੱਚ ਇਹ ਮੇਨ ਫੂਟਰ ਸੀਗਾ ਸਰ ਕਿਸੇ ਗੈਂਗ ਨਾਲ ਲਿੰਕ ਹੁਣ ਇਹਨੂੰ ਹੁਣੇ ਕਾਬੂ ਕੀਤਾ ਗਿਆ ਹੈ ਤੇ ਉਸ ਤੋਂ ਬਾਅਦ ਜਿਹੜਾ ਇਹਦਾ ਗੈਂਗ ਹੈ ਤੇ ਜਿਹੜੇ ਇਹਦੇ ਐਸੋਸੀਏਟ ਨੇ ਉਦੀ ਬਹਾਲ ਕੀਤੀ ਜਾ ਰਹੀ ਹੈ ਤੇ ਉਸ ਤੋਂ ਬਾਅਦ ਜੇ ਫਰਦਰ ਪੁੱਛ ਕਿਸ ਦੇ ਵਿੱਚ ਜੋ ਵੀ ਨਾਮ ਸਾਹਿਬ ਨੇ ਆਣਗੇ ਤੁਹਾਡੇ ਨਾਲ ਸੰਬੰਧ